ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੀਨੀਆਂ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਤੋਕੜ ਗੱਭਣ ਮੱਝਾਂ ਦਾ ਤੇ ਕੱਟੇ ਤੇ ਕੱਟੀਆਂ ਲੈ ਕੇ ਆਉਂਦੇ ਆ। ਅੱਜ ਤਿੰਨ ਮਾਲੀ ਆ ਬਾਈ ਦੇ, ਇੱਕ ਤੋਕੜ ਗੱਭਣ ਮੱਝ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮੀਨੀਆਂ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਜੀ? ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9592267044।
ਠੀਕ ਆ, ਵਪਾਰ ਦਾ ਕੰਮ ਆ ਬਾਈ?
ਹਾਂਜੀ, ਵਪਾਰ ਦਾ ਕੰਮ ਹੈ।
ਠੀਕ ਆ ਜੀ। ਤੋਕੜ ਗੱਭਣ ਮੱਝ ਤੋਂ ਸ਼ੁਰੂ ਕਰ ਲਾਂਗੇ ਬਾਈ। ਕਿੰਨਵੇਂ ਸੂਏ ਸੂਈ ਵੀ ਆ ਜੀ ਇਹ?
ਹਾਂ, ਇਹਨੇ ਤੀਜੇ ਸੂਏ ਸੂਣਾ।
ਦੂਜੇ ਸੂਏ ਵੀ ਆ। ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ ਜੀ?
ਹਾਂ, ਇਹ 12 ਤਰੀਕ ਨੂੰ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾ ਹੈਗਾ।
12 ਤਰੀਕ ਨੂੰ, ਅੱਜ ਤਰੀਕ ਹੋ ਗਈ 30, 12 ਦਿਨਾਂ ਨੂੰ, 12 ਦਿਨਾਂ ਨੂੰ ਪੰਜਵਾਂ ਮਹੀਨਾ ਲੱਗ ਜਾਣਾ।
ਹਾਂ ਹਾਂਜੀ,
ਤੇ ਦੁੱਧ ਬਾਈ ਕਿੰਨਾ?
ਹਾਂ। ਦੁੱਧ ਵੀਰੇ ਸੀ ਦਾ ਇਹਦੇ ਥੱਲੇ 3-4 ਕਿਲੋ ਦੁੱਧ ਸੀਗਾ, ਹੁਣ ਓਪਰਾ ਕਰ ਗਈ, ਹੁਣ ਤਾਂ ਮਤਲਬ ਕਿਲੋ 1.5 ਕਿਲੋ ਦੁੱਧ ਹੀ ਹੈ।
ਡਰਾਈ ਮੰਨ ਕੇ ਆਉਣਾ।
ਹਾਂ, ਪੱਠੇ ਪੁੱਠੇ ਨਹੀਂ ਖਾਦੇ ਹੈਗੇ ਹੈ ਨਾ, ਤਾਂ ਕਰਕੇ ਓਪਰਾ ਹੁਣ 1-2 ਦਿਨ ਦਾ ਹੀ ਖਾਣ ਲੱਗੀ ਹੈਗੀ ਹੈ।
ਠੀਕ ਆ ਜੀ, ਠੀਕ ਆ ਜੀ, ਡਰਾਈ ਮੰਨ ਕੇ ਆਇਓ ਤੇ ਤੋਰ ਕੇ ਦਿਖਾ ਦੇ ਵੀਰ।
ਹਾਂਜੀ, ਹਾਂ, ਤੋਰ ਕੇ।
ਬਾਈ ਸੱਜਰ ਨੇ ਕਿੰਨਾ ਦੁੱਧ ਦਿੱਤਾ ਇਹਨੇ?
ਸੱਜਰ ਤਾਂ ਉਹਨਾਂ ਦੇ ਕਹਿਣ ਮੁਤਾਬਕ ਹੈਗਾ ਵੀ 12-13 ਲੀਟਰ ਦੁੱਧ ਕੱਢਿਆ ਇਹਨੇ।
ਠੀਕ ਆ ਜੀ।
ਹਾਂ
ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਵਾਸਤੇ ਲਗਭਗ ਪੌਣੇ ਕੁ ਪੰਜਾਂ ਦੀ ਹੋ ਗਈ ਬਾਈ, ਪੰਜਵਾਂ ਮਹੀਨਾ ਸ਼ੁਰੂ ਹੋਇਆ ਨਾ 12 ਤਰੀਕ ਨੂੰ, ਪੌਣੇ ਕੁ ਪੰਜਾਂ ਮਹੀਨਿਆਂ ਦੀ ਗੱਭਣ ਆ।
ਹਾਂ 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 ਹਾਂ
ਬਾਕੀ ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ
ਹਾਂ ਹਾਂ, ਜਿਹੜਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਚੈੱਕ ਕਰਾ ਸਕਦਾ। ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ
ਦੁੱਧ ਬਾਈ ਕਹਿੰਦਾ ਜਦੋਂ ਲਿਆਂਦੀ ਸੀ ਉਦੋਂ ਜ਼ਿਆਦਾ ਸੀ, ਬੰਨ ਲਾ ਵੀਰ, ਪਰ ਥੋੜਾ ਜਿਹਾ ਉੱਪਰਾ ਕਰ ਜਾਂਦਾ ਜੀ ਪਸ਼ੂ, ਕਿਲੋ 1.5 ਕਿਲੋ ਹੀ ਆ, ਯਾਨੀ ਡਰਾਈ ਮੰਨ ਕੇ ਆਇਓ।
ਹਾਂ
ਸੇਵਾ ਵਾਲਾ ਵੀਰ ਆਵੇ, ਕਿਉਂਕਿ ਥਣ ਚੈੱਕ ਜ਼ਰੂਰ ਕਰਾ ਦੂਗੀ। ਦੁੱਧ ਉੱਪਰੇ ਕਾਰਨ ਬਾਈ ਕਹਿੰਦਾ ਸੁੱਕ ਗਈ, ਬਾਕੀ ਜੇ ਕੋਈ ਸੇਵਾ ਗੌਰ ਕਰ ਲੂਗਾ ਤਾਂ ਹੋ ਸਕਦਾ ਵੱਧ ਜੇ ਜੀ।
ਹਾਂ।
ਤੀਜੇ ਸੂਏ ਸੂਣਾਗਾ ਤੇ ਪੌਣੇ ਪੰਜਾਂ ਮਹੀਨਿਆਂ ਦੀ ਗੱਭਣ ਆ। ਮੁੱਲ ਬਾਈ ਇਹਦਾ ਫੋਨ ਤੇ?
ਮੁੱਲ ਹਾਂ, ਫੋਨ ਤੇ ਗੱਲਬਾਤ ਕਰ ਲਾਂਗੇ ਆਪਾਂ।
ਠੀਕ ਆ, ਮੁੱਲ ਬਾਈ ਫੋਨ ਤੇ ਹੀ ਕਰ ਲੈਣਗੇ।
ਹਾਂ,
2 ਨੰਬਰ ਇਹ ਮਾਲੀ ਦੀ ਬਾਈ ਕੀ ਡਿਟੇਲ ਆ?
ਇਹਦੀ ਉਮਰ ਹੈਗੀ ਹੈ ਮਤਲਬ 14 ਕੁ ਮਹੀਨਿਆਂ ਦਾ ਹੈਗਾ ਬੱਚਾ ਇਹ।
14 ਮਹੀਨਿਆਂ ਦਾ। ਤੇ ਕਿਹੜੇ ਸੀਮਨ ਦਾ ਬਾਈ?
ਹਾਂ, ਇਹ ਆਪਾਂ ਪੁੱਛਿਆ ਨਹੀਂ ਉਹਨਾਂ ਤੋਂ।
ਤੇ ਮਾਂ ਦਾ ਦੁੱਧ ਬਾਈ ਕਿੰਨਾ ਸੀਗਾ?
20 ਲੀਟਰ।
20 ਲੀਟਰ ਹੀ ਮਾਲਕਾਂ ਨੇ ਦੱਸਿਆ ਜੀ।
ਹਾਂਜੀ ਹਾਂਜੀ, ਮਾਲਕਾਂ ਨੇ ਦੱਸਿਆ।
ਠੀਕ ਆ ਜੀ, ਸੀਮਨ ਤੁਸੀਂ ਪੁੱਛਿਆ ਨੀਗਾ ਬਾਈ।
ਹਾਂ ਹਾਂ, ਪੁੱਛਿਆ ਨਹੀਂ।
ਬਾਕੀ 16 ਮਹੀਨੇ ਉਮਰ ਆ। ਦੰਦੋਂ ਤਾਂ ਬਾਈ ਖੀਰਾ ਹੀ ਹੋਣਾ ਹਜੇ, ਦੰਦੋਂ ਖੀਰਾ ਹੀ ਆ।
ਹਾਂ ਹਾਂ, ਬੱਚਾ ਹੀ ਹੈ। ਹਾਂਜੀ,
ਬਾਕੀ ਸਿੰਗ ਤੁਸੀਂ ਦੇਖ ਸਕਦੇ, ਕੁਆਲਿਟੀ ਦੇ ਸੋਹਣੇ ਆ, ਪੂਰੇ ਕੁੰਡਾ ਸਿੰਗ ਕਰਦਾ ਹੁੰਦਾ, ਕੱਦ ਕਾਠ ਤੇ ਹੈਵੀ ਬੋਡੀ weight ਦਾ, ਕੋਈ ਛੋਟਾ ਨਹੀਂ। 16 ਮਹੀਨੇ ਉਮਰ ਆ, ਮਦਰ ਮਿਲਕ ਰਿਕਾਰਡ ਬਾਈ 20 ਕਿਲੋ ਦੱਸਦਾ। ਬਾਕੀ ਜਿਹੜੇ ਵੀਰ ਨੂੰ ਕੋਈ ਮਾਲੀ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ, ਇਹਦੀ ਕੀ ਡਿਟੇਲ ਆ ਜੀ? ਤਿੰਨ ਦੀ।
ਇਹਦੀ ਡਿਟੇਲ ਤਾਂ ਮੇਰੇ ਹਿਸਾਬ ਨਾਲ ਹੋ ਗਈ, ਇਹ 10-11 ਮਹੀਨਿਆਂ ਦਾ ਹੀ ਹੈ ਬੱਚਾ ਵੀ।
ਠੀਕ ਆ ਜੀ। ਤੇ ਇਹਦੇ ਬਈ ਮਾਂ ਦਾ ਦੁੱਧ ਰਿਕਾਰਡ?
ਹਾਂ, ਇਹਦਾ ਵੀ 16-17 ਲੀਟਰ ਦੁੱਧ ਦੱਸਿਆ ਉਹਨਾਂ ਨੇ।
ਠੀਕ ਆ ਜੀ।
ਹਾਂ, ਵਪਾਰ ਦਾ ਕੰਮ ਹੈ।
ਆਪਾਂ ਆਪਣਾ ਵਪਾਰ ਦਾ ਕੰਮ ਆਪਾਂ ਲਿਆਂਦਾ ਹੀ ਆ।
ਹਾਂ, ਆਪਾਂ ਨੂੰ ਕੋਈ ਜਿਵੇਂ ਦੱਸਦਾ ਉਵੇਂ ਦੱਸ ਦਿੰਦੇ ਹਾਂ।
ਠੀਕ ਆ ਜੀ। ਇਹਦਾ ਮੁੱਲ ਵੀ ਫੋਨ ਤੇ ਹੀ ਕਰਾਂਗੇ।
ਹਾਂ, ਇਹਦਾ ਮੁੱਲ ਵੀ ਫੋਨ ਤੇ।
ਤੇ ਤੀਜਾ 4 ਨੰਬਰ, ਇਹਦੀ ਕੀ ਡਿਟੇਲ ਆ ਬਈ, ਕਿੰਨੀ ਉਮਰ ਆ ਇਹਦੀ?
ਇਹ 10 ਮਹੀਨਿਆਂ ਦਾ ਬੱਚਾ,
ਠੀਕ ਆ ਜੀ, 10 ਮਹੀਨਿਆਂ ਦਾ। ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ ਤੁਸੀਂ, ਸਿੰਗ ਸੋਹਣਾ ਕੁੰਡਾ ਕਰਦਾ ਹੁੰਦਾ। ਤੇ ਬਈ ਮਾਂ ਦਾ ਮਿਲਕ ਰਿਕਾਰਡ ਕਿੰਨਾ ਦੱਸਿਆ ਮਾਲਕਾਂ ਨੇ ਜੀ?
14-15 ਲੀਟਰ ਦੱਸਿਆ ਸੀਗਾ।
ਠੀਕ ਆ ਜੀ, 14-15 ਲੀਟਰ ਬਾਈ ਦੱਸਦਾ ਕਿ ਮਾਂ ਦਾ ਮਿਲਕ ਰਿਕਾਰਡ ਦੱਸਿਆਗਾ। ਇਹਦਾ ਵੀ ਬਾਈ ਫੋਨ ਤੇ ਹੀ ਕਰਾਂਗੇ ਮੁੱਲ ਜੀ।
ਹਾਂਜੀ ਹਾਂਜੀ।
ਇਹਦਾ ਵੀ ਮੁੱਲ ਫੋਨ ਤੇ ਹੀ ਕਰਨਗੇ। ਜੇ ਕਿਸੇ ਨੂੰ ਇਹਨਾਂ ਮਾਲੀ ਪਸੰਦ ਹੁੰਦਾ ਤਾਂ ਬਾਈ ਨਾਲ ਕਨੈਕਟ ਕਰ ਸਕਦੇ। ਜੇ ਤੋਕੜ ਗੱਬਣ ਮੱਝ ਪਸੰਦ ਹੁੰਦੀ ਆ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਮੁੱਲ ਬਾਈ ਫੋਨ ਤੇ ਹੀ ਕਰਨਗੇ। ਧੰਨਵਾਦ ਜੀ।